ਦੋਖੋ ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਕਾਲੀ ਦਲ ਚਾਮਰਿਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਜੀਦੇ ਸੀ ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ ਹਰ ਧਰਮ ਦਾ ਮਾਨ ਸਤਿਕਾਰ ਕਰਦੇ ਸੀ ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ ਵੈਲਫੇਅਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ ਵਿਕਾਸ ਕੀਤਾ ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਸੀ ਤੇ ਇਹੋ ਹੀ ਮੈਂ ਸੁਬੀਰ ਬਾਦਲ ਦੀ ਸੋਚ ਵੇਖੀ ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ ਸ਼ੇਖ ਸਲਾਮਾਤੇ ਕੱਢਤਾ ਪੰਜਾਬ ਦੀ ਗੱਲ ਕਰਨ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਪੰਜਾਬ ਦੀ ਲੜਾਈ ਲੜਦੀ ਆ ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਆ ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਰਾਜਨੀਤੀ ਆ ਤੇ ਵਿਕਾਸ ਦੀ ਰਾਜਨੀਤੀ ਆ ਸੈਕੂਲਰਿਜ਼ਮ ਦੀ ਰਾਜਨੀਤੀ ਆ ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਇੱਕੋ ਲੜਾਈ ਲੜਦੀ ਪਈ ਆ ਪੰਥ ਤੇ ਧਰਮ ਦੀ ਉਲਝੀ ਆ ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ ਵਿਕਾਸ ਦੀਆਂ ਜੋ ਸਰਕਾਰ ਚੱਲਦੀ ਪਈ ਉਹਦੀ ਨਕਾਮੀਆਂ ਨੂੰ ਉਜਾਗਰ ਕਰਨ ਦੀਆਂ ਜਿੰਨਾ ਗੱਲਾਂ ਤੋਂ ਲੋਕ ਪੀੜਤ ਆ ਲਾਂਡ ਆਰਡਰ ਦੀ ਗੱਲ ਆ ਰੇਤ ਬਜਰੀ ਦੀ ਗੱਲ ਆ ਨਸ਼ੇ ਦੀ ਗੱਲ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ ਪ੍ਰਧਾਨ ਜਿਹੜਾ ਵਾ ਉਹ ਇੰਨੇ ਕੁ ਮਜਬੂਰ ਆ ਕਿ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਖਵੀਰ ਬਾਦਲ ਜੀ ਨੂੰ ਤੇ ਮੈਨੂੰ ਇਹੀ ਬਾਤ ਚ ਲਿਖਿਆ ਮੈਂ ਕਿ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਚ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਐ ਜਿਸ ਕਰਕੇ ਮੈਂ ਰਜ਼ਾਇਨ ਕਰਾਂ ਸੁਖਵੀਰ ਬਾਦਲ ਜੀ ਦੇ ਜਾਣ ਤੋਂ ਬਾਅਦ ਹੀ ਕੀਤਾ ਗਿਆ ਕਿ ਇਹ ਗੱਲ ਹੋ ਗਈ ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜੇ ਕਿ ਉਹਨੂੰ ਰਿਜ਼ਾਈਨ ਕਰਨਾ ਪਵੇ ਉੱਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਐ ਫਿਰ ਇਸ ਧਰਮ ਦੀ ਰਾਜਨੀਤੀ 'ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਹੋ ਤੇ ਪਾਰਟੀ ਦੀ ਰਹਿ ਕੇ ਵੀ ਚੱਕ ਸਕਦੇ ਸੀ ਨਹੀਂ ਪਰ ਐਸ ਵੇਲੇ ਤੇ ਕੋਰ ਕਮੇਟੀ ਦੀ ਮੀਟਿੰਗ ਹੋਵੇ ਜਾਂ ਕੋਈ ਹੋਰ ਹੋਵੇ ਇਹ ਕੋਈ ਮੁੱਦਾ ਚੱਲਦਾ ਪਿਆ ਨਾ ਤੇ ਅਸੀਂ ਜਦ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਹਾਂ ਜੀ ਈਕਾਲਤਖ ਸਾਹਿਬ ਨੇ ਉਹਨਾਂ ਨੂੰ ਤਨਖਾਹੀਏ ਕੋਸ਼ਿਸ਼ ਕੀਤਾ ਤੇ ਜੱਫੇਦਾਰ ਸਾਹਿਬ ਉਹਨਾਂ ਨੂੰ ਤਨਖਾਹ ਚੋਂ ਨਹੀਂ ਲਾਉਂਦੇ ਪਏ ਤੇ ਇਹ ਧਾਰਮਿਕ ਮੁੱਦਾ ਅਸੀਂ ਉਸ ਕੋ ਦਖਲ ਨਹੀਂ ਦੇਇਆ ਕਰਦੇ ਅਸੀਂ ਪ੍ਰਧਾਨ ਦੇ ਨਾਲ ਇਸ ਲੜਾਈ 'ਚ ਖੜੇ ਨਾ ਜਰਨੀ ਆ ਸਕਦੇ ਕੀ ਇਹ ਧਾਰਮਿਕ ਮੁੱਦਾ ਤੇ ਜਿੱਥੇ ਪਾਰਟੀ ਪ੍ਰਧਾਨ ਨਾਲ ਵੀ ਕੋਈ ਬੰਦਾ ਖੜਾ ਨਾ ਹੋ ਸਕੇ ਜਿੱਥੇ ਕੋਈ ਗੱਲ ਉਹ ਨਾ ਕਰ ਸਕੇ ਜਿਹੜਾ ਮੁੱਦਾ ਐਸੇ ਲਈ ਕਰੰਟ ਚੱਲਦਾ ਪਿਆ ਇਸ ਕਰਕੇ ਮੈਂ ਕਿਹਾ ਵੀ ਮੈਂ ਸੈਕੂਲਰਿਜ਼ਮ ਦੀ ਪੋਲਿਟਿਕਸ ਕਰਦਾ ਮੈਂ ਰੋਇਲ ਮਰਦੀ ਦੀ ਰਾਜਨੀਤੀ ਕਰਦਾ ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਆ ਜਿਹੜੇ ਉਹਨਾਂ ਦੀ ਰਾਜਨੀਤੀ ਕਰਦਾ ਤੇ ਮੈਨੂੰ ਲੱਗਦਾ ਵੀ ਇਸ ਪੰਥਿਕ ਪੋਲਿਟਿਕਸ ਜਿਹੜੀ ਅੱਜ ਦੀ ਡੇਟ ਸੀ ਸ੍ਰੋਮਣੀ ਕਾਲੇ ਦਲ ਦਿੱਤੇ ਹਾਵੀ ਆ ਮੇਰੀ ਕੋਈ ਜਗ੍ਹਾ ਨਹੀਂ ਹੈ ਕਲੀਅਰ ਲਿਖੇ ਰਾਹੁਲ ਗਾਂਧੀ ਜੀ ਆਏ ਸੀ ਪੰਜਾਬ ਦੌਰੇ ਤੇ ਤੇ ਉਹਦੇ ਤੇ ਅਫਵਾਹਾਂ ਚੱਲਦੀਆਂ ਸੀ ਇੱਕ ਦੋ ਦਿਨ ਪਹਿਲਾਂ ਹੀ ਕਿ ਜੋਸੀ ਸਾਹਿਬ ਕਾਂਗਰਸ ਜੁਆਇਨ ਕਰ ਰਹੇ ਨੇ ਫਿਰ ਕੀਤੀ ਤਰੀ ਨਾ ਤੇ ਤੂੰ ਆ ਵੀ ਕਹਤਾ ਅਫਵਾਹਾਂ ਚੱਲਦੀਆਂ ਤੇ ਅਫਵਾਹਾਂ ਦਾ ਕੋਈ ਜਦੋਂ ਤੂੰ ਆ ਵੀ ਕਹਿੰਦੇ ਅਫਵਾਹਾਂ ਚੱਲਦੀਆਂ ਸੀ ਤੇ ਇਹਦਾ ਮੈਂ ਜਵਾਬ ਕੀ ਦਵਾਂ